ਤਾਜ਼ੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਕ ਪੰਜਾਬੀ ਨੌਜਵਾਨ ਨੇ ਸੜਕ ਦੇ ਉੱਤੇ ਵਿੱਚ ਵਿਚਾਲੇ ਜੋ ਹੈ ਤਰਥੱਲੀ ਮਚਾਈ ਹੋਈ ਹੈ, ਹੰਗਾਮਾ ਮਚਾਇਆ ਹੋਇਆ, ਪਰ ਜੋ ਮਾਮਲਾ ਹੈ ਬਿਲਕੁਲ ਉਸ ਦੇ ਉਲਟ ਹੈ। ਦੱਸ ਦਈਏ ਹਿਮਾਚਲ ਦੇ ਵਿੱਚ ਇੱਕ ਵਾਰ ਫਿਰ ਤੋਂ ਪੰਜਾਬੀ ਜਿਹੜੇ ਡਰਾਈਵਰ ਨੇ, ਪੰਜਾਬੀਆਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਤੇ ਇਹ ਜੋ ਮਸਲਾ ਹੈ, ਇਹ ਜੋ ਤਸਵੀਰਾਂ ਨੇ, ਇਹ ਤਾਜ਼ਾ ਉਦਾਹਰਣ ਪੇਸ਼ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ। ਜੀ ਹਾਂ, ਦੱਸਿਆ ਜਾ ਰਿਹਾ ਕਿ ਜੋ ਪੰਜਾਬੀ ਡਰਾਈਵਰ ਹੈ, ਜੋ ਕਿ ਹੁਣ ਗੱਡੀ ਦੇ ਅੱਗੇ ਲਿਟਦਾ ਹੋਇਆ ਨਜ਼ਰ ਆ ਰਿਹਾ ਹੈ ਹਿਮਾਚਲ ਪ੍ਰਦੇਸ਼ ਦੀ ਗੱਡੀ ਦੇ ਉੱਤੇ, ਉਸ ਵੱਲੋਂ ਇਹ ਕਿਹਾ ਗਿਆ ਕਿ ਜਦੋਂ ਇਹ ਇੱਥੋਂ ਲੰਘ ਰਿਹਾ ਸੀ ਤਾਂ ਹਿਮਾਚਲ ਦੇ ਵਿੱਚ ਇਸ ਦੀ ਗੱਡੀ ਦੇ ਨਾਲ ਭੰਨਤੋੜ ਕੀਤੀ ਗਈ, ਗੱਡੀ ਦੇ ਸ਼ੀਸ਼ੇ ਤੋੜੇ ਗਏ। ਉਸ ਤੋਂ ਬਾਅਦ ਜੋ ਪੰਜਾਬੀ ਹੁੰਦਾ ਹੈ, ਸਿੱਖ ਨੌਜਵਾਨ ਜੋ ਹੁੰਦਾ ਹੈ, ਉਹ ਵੀ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਉਹ ਇਹ ਕਹਿ ਦਿੰਦਾ ਕਿ ਅਸੀਂ ਹਿਮਾਚਲੀਆਂ ਦੀ ਜੋ ਗੱਡੀਆਂ ਉਹ ਪੰਜਾਬ ਦੇ ਵਿੱਚ ਵੜਨ ਨਹੀਂ ਦੇਵਾਂਗੇ ਜਦ ਤੱਕ ਕਿ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ। ਇੱਕ ਵਾਰ ਫਿਰ ਤੋਂ ਤੁਸੀਂ ਵੇਖ ਸਕਦੇ ਹੋ ਕਿ ਪਹਿਲਾਂ ਵੀ ਕਿਵੇਂ ਹਿਮਾਚਲ ਦੇ ਵਿੱਚ ਸਰੇਆਮ ਪੰਗੇ ਲਿੱਤੇ ਜਾਂਦੇ ਨੇ ਪੰਜਾਬੀਆਂ ਦੇ ਨਾਲ ਤੇ ਹੁਣ ਇੱਕ ਵਾਰ ਮੁੜ ਤੋਂ ਇਹ ਤਾਜ਼ਾ ਜੋ ਤਸਵੀਰਾਂ, ਤਾਜ਼ਾ ਵੀਡੀਓ ਜੋ ਹੈ ਸਾਹਮਣੇ ਆ ਰਹੀ ਹੈ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਪੰਜਾਬੀ ਕਿੰਨਾ ਜ਼ਿਆਦਾ ਕਲਪਿਆ ਹੋਇਆ, ਕਿੰਨਾ ਜ਼ਿਆਦਾ ਦੁਖੀ ਨਜ਼ਰ ਆ ਰਿਹਾ ਹੈ। ਇਸ ਦੀ ਗੱਡੀ ਦੇ ਸ਼ੀਸ਼ੇ ਜੋ ਹੈ ਭੰਨ ਦਿੱਤੇ ਜਾਂਦੇ ਨੇ। ਸਰੇਆਮ ਸੜਕ ਦੇ ਉੱਤੇ ਇਹ ਕਿਵੇਂ ਗੱਡੀ, ਹਿਮਾਚਲ ਦੀ ਗੱਡੀ ਦੇ ਉੱਤੇ ਲਿਟਦਾ ਹੋਇਆ ਨਜ਼ਰ ਆ ਰਿਹਾ ਤੇ ਇਹੀ ਕਹਿੰਦਾ ਹੋਇਆ ਨਜ਼ਰ ਆ ਰਿਹਾ ਕਿ ਸਾਨੂੰ ਇਨਸਾਫ ਚਾਹੀਦਾ ਹੈ।
लाइव कर दो। एम्बुलेंस की है, चलो।
बना रहे हैं।
ये पब्लिक गाड़ी क्यों रोक रखी तूने? ये गाड़ी कहाँ है?
ਲਾਈਵ ਹੋ ਯਾਰ ਸਾਰੇ, ਕੀ ਗੱਲ ਹੋ ਨਾ, ਫੋਨ ਕਿਉਂ ਜੇਬ ਵਿੱਚ ਪੈ ਗਏ?
पब्लिक की गाड़ियाँ रोक रहे हैं। चल गाड़ी, पब्लिक की गाड़ियाँ रोक रहे हैं। क्या कर रहे हैं? पब्लिक की गाड़ी रोक रहे हैं। लाइव कर दो। एम्बुलेंस की है, चलो।
बना रहे हैं।
ये पब्लिक गाड़ी क्यों रोक रखी तूने? ये गाड़ी कहाँ है?
ਲਾਈਵ ਹੋ ਯਾਰ ਸਾਰੇ, ਕੀ ਗੱਲ ਹੋ ਨਾ, ਫੋਨ ਕਿਉਂ ਜੇਬ ਵਿੱਚ ਪੈ ਗਏ?
पब्लिक की गाड़ियाँ रोक रहे हैं। चल गाड़ी, पब्लिक की गाड़ियाँ रोक रहे हैं। क्या कर रहे हैं? पब्लिक की गाड़ी रोक रहे हैं।